ਸੀ੍ ਹਰਿਕਿ੍ਸਨ ਧਿਆਈਐ
ਸ੍ਰੀ ਸ਼੍ਰੋਮਣੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਤਾ ਬਖਸ਼ੀ ਹੈ, ਅੱਠਵੇਂ ਪਾਤਸ਼ਾਹ ਨੂੰ ਧਿਆਉਣਾ ਕਰੀਏ।
ਜਿਸ ਡਿਠੇ ਸਭ ਦੁੱਖ ਜਾਇ।
ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਸਾਰੇ ਦੁੱਖ ਕੋਹੜੀਆਂ ਦੇ ਕੋਹੜ ਦੂਰ ਹੋ ਗਏ। ਕੀਰਤਪੁਰ ਸਾਹਿਬ ਮਹਾਰਾਜ ਪਾਲਕੀ ਤੇ ਚੜੇ ਆ ਰਹੇ ਸੀ ਦਰਿਆ ਦੇ ਕਿਨਾਰੇ ਕਿਨਾਰੇ। ਇਹ ਕੋਹੜੀ ਬ੍ਰਾਹਮਣ ਸੀ, ਉਹ ਸ਼ਰਾਬ ਪੀ ਕੇ ਕੋਹੜੀ ਹੋ ਗਿਆ ਸੀ। ਘਰਦਿਆਂ ਨੇ ਕੱਢਤਾ, ਉਹਦੇ ਕੋਲੋਂ ਬਦਬੂ ਆਉਂਦੀ ਸੀ ਤੇ ਬਾਹਰ ਚਲਿਆ ਗਿਆ। ਉਹ ਦਰਿਆ 'ਚ ਡੁੱਬਣ ਵਾਸਤੇ ਆਇਆ ਸੀ ਸਤਲੁਜ ਵਿੱਚ। ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਰਸਤੇ ਵਿੱਚੋਂ ਪੈ ਗਿਆ ਬਈ ਮੈਂ ਕਿਤੇ ਰੋਕ ਨਾ ਮੈਨੂੰ ਲੈਣ, ਮੈਂ ਦਰਿਆ 'ਚ ਫੇਰ ਡੁੱਬਾਂਗਾ। ਹਜ਼ੂਰ ਦੇ ਸਾਹਮਣੇ ਪਿਆ ਵੇਖ ਕੇ ਮਹਾਰਾਜ ਕੁਸ਼ਤੀ ਪਿਆ, ਸਿੱਖਾਂ ਨੂੰ ਕਿਹਾ, ਮਹਾਰਾਜ ਕਹਿੰਦੇ ਭਾਈ ਆ ਸਾਡਾ ਰੁਮਾਲ ਦਿਓ, ਸਤਿਨਾਮ ਵਾਹਿਗੁਰੂ ਕਹਿ ਕੇ ਸਿਰ ਤੇ ਫੇਰੋ। ਜਦੋਂ ਉਹਦੇ ਸਿਰ ਤੇ ਫੇਰਿਆ, ਕੋਹੜ ਹਟ ਗਿਆ ਸੀ, ਰਾਜੀ ਹੋ ਗਿਆ ਸੀ। ਇਹ ਜਿਨ੍ਹਾਂ ਦੇ ਦਰਸ਼ਨ ਨਾਲ ਸਾਰੇ ਦੁੱਖ ਚਲੇ ਜਾਂਦੇ ਹੈ। ਇਸੇ ਪ੍ਰਕਾਰ ਗੁੰਗੇ ਤੇ ਬੋਲੇ ਤੋਂ ਗੀਤਾ ਦੇ ਅਰਥ ਪੰਜੋਖਰੇ ਵਿੱਚ ਕਰਾਏ ਅਤੇ ਕੁਰਸ਼ੇਤਰ ਵਿੱਚ ਸਿਰਤੀਆਂ ਸਿਮਰਤੀਆਂ ਦੇ ਪੰਚਾਂ ਤੋਂ ਅਰਥ ਮਹਾਰਾਜ ਸਾਹਿਬ ਜੀ ਨੇ ਚਰਚਾ ਹੋਈ। ਇਵੇਂ ਮਰੀ ਪਈ ਸੀ ਦਿੱਲੀ 'ਚ ਬੰਗਲੇ ਸਾਹਿਬ ਜਾ ਕੇ ਚਰਨਾਂ ਦੇ ਜਲ ਨਾਲ ਚਵੱਚੇ ਸਾਹਿਬ ਸਾਰਿਆਂ ਦੀ ਬਿਮਾਰੀ ਚੱਕ ਦਿੱਤੀ, ਜਿਨ੍ਹਾਂ ਦੇ ਦਰਸ਼ਨ ਨਾਲ ਸਾਰੇ ਦੁੱਖ ਚਲੇ ਜਾਂਦੇ ਜੰਮਣ ਮਰਨ ਦੇ। ਐਸੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਹਨ।